ਮੈਂ ਜੀ ਇੱਥੋਂ ਪਿੰਡ ਤੋਂ ਹੀ ਉੱਠਿਆ ਸੀ ਅਤੇ ਪਿੰਡ ਹੀ ਪਹਿਲਾਂ ਖੇਡਦਾ ਸੀਗਾ ਅਤੇ ਹੌਲੀ ਹੌਲੀ ਇੱਦਾਂ ਹੀ ਮਿਹਨਤ ਕਰਕੇ ਅਤੇ ਪੰਜਾਬੀ ਯੂਨੀਵਰਸਿਟੀ ਉੱਥੇ ਟਰਾਇਲ ਦਿੱਤੇ ਅਤੇ ਉੱਥੇ ਸਿਲੈਕ ਸਿਲੈਕਸ਼ਨ ਹੋਈ। ਸਾਡੀ ਆ ਪਿਛਲੇ ਦੋ ਤਰੀਕ ਤੋਂ ਅਤੇ ਬਾਰ੍ਹਾਂ ਤਰੀਕ ਦੇ ਵਿੱਚ ਜਨਵਰੀ ਤੋਂ ਆਲ ਇੰਡੀਆ ਇੰਟਰ ਯੂਨੀਵਰਸਿਟੀ ਹੋਈ ਆ, ਉਹਦੇ ਵਿੱਚ ਸਾਡੀ ਟੀਮ ਨੇ Gold Medal ਹਾਸਲ ਕੀਤਾ ਅਤੇ ਟੋਟਲ ਅਸੀਂ ਸੱਤ ਮੈਚ ਖੇਡੇ ਆ ਅਤੇ ਫਾਈਨਲ ਜਿਹੜਾ ਸੀ ਉਹ ਸਾਡਾ ਕੇਰਲਾ ਨਾਲ ਸੀ, ਉਹ ਦੋ ਜ਼ੀਰੋ ਨਾਲ ਅਸੀਂ ਜਿੱਤ ਕੇ ਫਿਰ ਫਾਈਨਲ ਜਿੱਤਿਆ। ਸਾਰੇ ਜਿੰਨੇ ਮੈਂਬਰ ਸੀ ਪਿੰਡ ਦੇ, ਸਾਰਿਆਂ ਨੇ ਬਹੁਤ ਸਵਾਗਤ ਕੀਤਾ ਵਧੀਆ ਅਤੇ ਮੈਨੂੰ ਬਹੁਤ ਹੀ ਵਧੀਆ ਹੌਸਲਾ ਮਿਲਿਆ, ਬਹੁਤ ਹੀ ਵਧੀਆ ਲੱਗਿਆ। ਵੀ ਸਪੋਰਟ ਆ, ਪੂਰੀ ਸਪੋਰਟ ਆ ਪਿੰਡ ਵੱਲੋਂ, ਪੂਰੇ ਪਰਿਵਾਰ ਵੱਲੋਂ, ਜਿਹੜਾ ਪਰਿਵਾਰ ਦੇ ਹਿਸਾਬ ਨਾਲ ਇਹਨਾਂ ਪਰਿਵਾਰ ਤੋਂ ਵੀ ਵੱਧ ਕੇ ਸਪੋਰਟ ਕੀਤੀ ਹੈ।
ਬਹੁਤ ਖੁਸ਼ ਹੋਇਆ ਵੀ ਇੱਥੋਂ ਤੱਕ ਅਸੀਂ ਪਹੁੰਚ ਨਹੀਂ ਸਕਦੇ, ਅੱਜ ਇਸਨੇ ਬੱਚੇ ਨੇ ਮਿਹਨਤ ਕਰਕੇ ਸਾਨੂੰ ਬੜੀ ਦੂਰ ਤੱਕ ਪਹੁੰਚਾ।
Ludhiana Live ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਪੰਜਾਬ ਕਹਿੰਦੇ ਨੇ, ਪੰਜਾਬ ਦੇ ਨੌਜਵਾਨ ਬੜੀ ਦੂਰ ਦੂਰ ਤੱਕ, ਪੰਜਾਬ ਤੋਂ ਲੈ ਕੇ ਫੋਰਨ ਤੱਕ ਮੱਲਾਂ ਮਾਰਦੇ ਨੇ। ਇੱਕ ਫਿਰ ਜ਼ਿਲ੍ਹਾ ਗੁਰਦਾਸਪੁਰ ਦੇ ਨੌਜਵਾਨ ਆ ਰਮਨਦੀਪ ਸਿੰਘ, ਬੂਲੇਵਾਲ ਪਿੰਡ ਦਾ ਇਹ ਨੌਜਵਾਨ, ਛੋਟੀ ਉਮਰ ਹੈ ਪਰ ਮੱਲਾਂ ਬੜੀਆਂ ਵੱਡੀਆਂ ਮਾਰੀਆਂ ਨੇ। ਆਪਾਂ ਗੱਲਬਾਤ ਵੀ ਕਰਦੇ ਹਾਂ, ਆਪਣੇ ਜ਼ਿਲ੍ਹੇ ਦਾ ਵੀ ਨਾਮ ਰੋਸ਼ਨ ਕੀਤਾ ਤੇ ਨਾਲ ਦੀ ਨਾਲ ਆਪਣੇ ਪਿੰਡ ਦਾ ਵੀ ਨਾਮ ਰੋਸ਼ਨ ਕੀਤਾ। ਆਪਾਂ ਗੱਲਬਾਤ ਵੀ ਕਰਾਂਗੇ, ਕੀ ਨਾਮ ਉਹਨਾਂ ਦਾ ਤੇ ਕਿੰਨੀ ਉਮਰ ਹੈ ਤੇ ਕਿੱਥੋਂ ਜਿਹੜੇ ਨੇ ਉਹ ਮੱਲਾਂ ਮਾਰ ਕੇ ਆਏ ਨੇ, ਗੱਲਬਾਤ ਕਰਦੇ ਹਾਂ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਨਾਮ ਜੀ?
ਰਮਨਦੀਪ ਸਿੰਘ।
ਰਮਨਦੀਪ ਜੀ, ਇਹ ਕਿੰਨੇ ਇਹ ਕਿੱਥੋਂ ਤੁਸੀਂ ਮੱਲਾਂ ਮਾਰ ਕੇ ਆਏ ਹੋ ਤੇ ਕਿਹੜੀ ਯੂਨੀਵਰਸਿਟੀ 'ਚ ਤੁਸੀਂ ਪੜ੍ਹਦੇ ਹੋ ਤੇ ਕਿੱਦਾਂ ਕਿੱਦਾਂ ਉੱਥੇ ਜਾ ਕੇ ਤੁਸੀਂ ਮੱਲਾਂ ਮਾਰੀਆਂ ਨੇ? ਕਿੰਨੇ ਕੁ ਪੰਜਾਬ ਦੇ ਲੋਕ ਸੀਗੇ ਤੁਹਾਡੇ ਨਾਲ ਨੌਜਵਾਨ ਤੇ ਤੁਸੀਂ ਵੀ ਪਿੰਡ ਦਾ ਨਾਮ ਰੋਸ਼ਨ ਕੀਤਾ ਹੈ?
ਹਾਂਜੀ, ਮੈਂ ਜੀ ਇੱਥੋਂ ਪਿੰਡ ਤੋਂ ਹੀ ਉੱਠਿਆ ਸੀ ਅਤੇ ਪਿੰਡ ਹੀ ਪਹਿਲਾਂ ਖੇਡਦਾ ਸੀਗਾ ਅਤੇ ਹੌਲੀ ਹੌਲੀ ਇੱਦਾਂ ਹੀ ਮਿਹਨਤ ਕਰਕੇ ਅਤੇ ਪੰਜਾਬੀ ਯੂਨੀਵਰਸਿਟੀ ਉੱਥੇ ਟਰਾਇਲ ਦਿੱਤੇ ਅਤੇ ਉੱਥੇ ਸਿਲੈਕ ਸਿਲੈਕਸ਼ਨ ਹੋਈ ਅਤੇ ਬਾਅਦ 'ਚ ਇੰਟਰ ਯੂਨੀਵਰਸਿਟੀ ਵਾਸਤੇ ਸਿਲੈਕਸ਼ਨ ਹੋਈ ਟੀਮ ਵਾਸਤੇ। ਉਸ ਤੋਂ ਬਾਅਦ ਆਲ ਇੰਡੀਆ ਲਈ ਕੁਆਲੀਫਾਈ ਕੀਤਾ ਸਾਡੀ ਟੀਮ ਨੇ ਅਤੇ ਨਾਲ ਹੀ ਇੱਥੇ ਮੈਂ ਸਟੱਡੀ ਕਰਦਾ ਵਾਂ ਅਤੇ ਪਟਿਆਲੇ ਦੀ ਉੱਥੇ ਪੰਜਾਬੀ ਯੂਨੀਵਰਸਿਟੀ ਪਟਿਆਲਾ। ਅਤੇ ਸਾਡੀ ਆ ਪਿਛਲੇ ਦੋ ਤਰੀਕ ਤੋਂ ਅਤੇ ਬਾਰ੍ਹਾਂ ਤਰੀਕ ਦੇ ਵਿੱਚ ਜਨਵਰੀ ਤੋਂ ਆਲ ਇੰਡੀਆ ਇੰਟਰ ਯੂਨੀਵਰਸਿਟੀ ਹੋਈ ਆ, ਉਹਦੇ ਵਿੱਚ ਸਾਡੀ ਟੀਮ ਨੇ Gold Medal ਹਾਸਲ ਕੀਤਾ ਅਤੇ ਟੋਟਲ ਅਸੀਂ ਸੱਤ ਮੈਚ ਖੇਡੇ ਆ ਅਤੇ ਫਾਈਨਲ ਜਿਹੜਾ ਸੀ ਉਹ ਸਾਡਾ ਕੇਰਲਾ ਨਾਲ ਸੀ, ਉਹ ਦੋ ਜ਼ੀਰੋ ਨਾਲ ਅਸੀਂ ਜਿੱਤ ਕੇ ਫਿਰ ਫਾਈਨਲ ਜਿੱਤਿਆ।
ਸੋ ਪਰਿਵਾਰ ਦੇ ਵਿੱਚ ਕੌਣ ਕੌਣ ਆ ਫਿਰ ਤੁਹਾਡੇ?
ਪਰਿਵਾਰ ਦੇ ਵਿੱਚ ਮੇਰੇ ਮੰਮੀ ਡੈਡੀ ਅਤੇ ਮੇਰਾ ਵੱਡਾ ਭਰਾ।
ਪਰਿਵਾਰ ਦੀ ਕਿੰਨੀ ਕੁ ਸਪੋਰਟ ਰਹੀ ਫਿਰ?
ਪਰਿਵਾਰ ਦੀ ਪੂਰੀ ਸਪੋਰਟ ਸੀ ਜੀ ਮੇਰੇ ਨਾਲ ਅਤੇ ਕਿਸੇ ਵੀ ਗੱਲ ਤੋਂ ਸਿੱਧਾ ਵੀ ਜਾਣ ਦਿੰਦੇ ਸੀ ਅਤੇ ਕੋਈ ਇੱਦਾਂ ਦੀ ਗੱਲ ਨਹੀਂ ਸੀ ਵੀ ਰੋਕਣ ਵਾਲੀ ਵੀ ਜਾਂ ਨਹੀਂ ਜਾਣਾ ਬਾਹਰ, ਪੂਰੀ ਸਪੋਰਟ ਸੀ।
ਤੁਸੀਂ ਆਪਣੇ ਆਪਣੇ ਇੱਥੇ ਪਿੰਡ ਦੇ ਵਿੱਚ ਕੋਚ ਵੀ ਧਾਰਿਆ ਕੋਈ ਕਿ ਜਾਂ ਅ, ਵੈਸੇ ਹੀ ਆਪੇ ਕੀ ਕਰਦੇ ਸੀ?
ਮੈਂ ਆਪ ਹੀ ਵੈਸੇ ਤਾਂ ਪ੍ਰੈਕਟਿਸ ਕਰਦਾ ਸੀ ਅਤੇ ਕੋਚ ਵੀ ਹੈ ਸੀ ਅਤੇ ਬਾਕੀ ਪ੍ਰੈਕਟਿਸ ਕਰਕੇ ਆਪ ਹੀ ਫਿਰ। ਹਾਂਜੀ।
ਕਿੱਦਾਂ ਲੱਗਦਾ ਕਿ ਪਿੰਡ ਵਾਲਿਆਂ ਵੱਲੋਂ ਬੜਾ ਸਵਾਗਤ ਕੀਤਾ ਗਿਆ, ਮਾਨ ਸਨਮਾਨ ਦਿੱਤਾ ਗਿਆ, ਤੁਹਾਡਾ ਕੇਕ ਵੀ ਕੱਟਿਆ ਗਿਆ, ਕਿੱਦਾਂ ਦੇਖਦੇ ਹੋ ਕਿ ਪਿੰਡ ਨਹੀਂ ਇੱਕ ਪਰਿਵਾਰ ਆ ਤੁਹਾਡਾ, ਕਿਉਂਕਿ ਪਰਿਵਾਰ ਤੋਂ ਉੱਠ ਕੇ ਛੋਟੇ ਜਿਹੇ ਪਿੰਡ ਚੋਂ ਉੱਠ ਕੇ ਤਾਂ ਉੱਥੇ ਪਹੁੰਚਣਾ, ਤਾਂ ਕਹਿ ਸਕਦੇ ਕਿ ਪਰਿਵਾਰ ਦੀ ਪੂਰੀ ਸਪੋਰਟ ਆ ਤੁਹਾਡੇ ਪਰਿਵਾਰ ਦੀ ਨਹੀਂ, ਪਿੰਡ ਪਰਿਵਾਰ ਹੀ ਹੁੰਦਾ ਇੱਕ ਹਿਸਾਬ ਦਾ।
ਹਾਂਜੀ, ਪਿੰਡ ਦੇ ਸਾਰੇ ਜਿੰਨੇ ਮੈਂਬਰ ਸੀ ਪਿੰਡ ਦੇ ਸਾਰਿਆਂ ਨੇ ਬਹੁਤ ਸਵਾਗਤ ਕੀਤਾ ਵਧੀਆ ਅਤੇ ਮੈਨੂੰ ਬਹੁਤ ਹੀ ਵਧੀਆ ਹੌਸਲਾ ਮਿਲਿਆ, ਬਹੁਤ ਹੀ ਵਧੀਆ ਲੱਗਿਆ ਕਿ ਸਪੋਰਟ ਆ, ਪੂਰੀ ਸਪੋਰਟ ਆ ਪਿੰਡ ਵੱਲੋਂ, ਪੂਰੇ ਪਰਿਵਾਰ ਵੱਲੋਂ, ਜਿਹੜਾ ਪਰਿਵਾਰ ਦੇ ਹਿਸਾਬ ਨਾਲ ਇਹਨਾਂ ਪਰਿਵਾਰ ਤੋਂ ਵੀ ਵੱਧ ਕੇ ਸਪੋਰਟ ਕੀਤੀ ਹੈ ਅਤੇ ਅੱਜ ਜਿਹੜਾ ਸਨਮਾਨ ਕੀਤਾ ਬਹੁਤ ਹੀ ਵਧੀਆ ਲੱਗਿਆ ਵੀ ਅੱਗੇ ਆਉਣ ਵਾਲੇ ਟਾਈਮ 'ਚ ਮੈਨੂੰ ਕੋਈ ਕਮੀ ਨਾ ਹੋਵੇ ਜਾਂ ਇੱਦਾਂ।
ਅੱਗੇ ਫਿਰ ਕੀ ਤੁਹਾਡਾ ਪਲਾਨ ਹੈ, ਅੱਗੇ ਕੀ ਕਰਨਾ ਚਾਹੁੰਦੇ ਹੋ ਤੁਸੀਂ?
ਅੱਗੇ ਜੀ ਹੁਣ ਪੜ੍ਹਾਈ ਚੱਲਦੀ ਪਈ ਆ ਜੀ ਅਤੇ ਹੁਣ ਅੱਗੇ ਆ ਵੀ ਜੋਬ ਵਾਸਤੇ ਆ ਜੀ, ਜੋਬ ਵਾਸਤੇ ਵੀ ਕੁਆਲੀਫਾਈ ਜਿੱਦਾਂ ਕੋਈ ਜੋਬ ਲੈਣੀ ਜਾਂ ਬਸ ਹੋਰ ਤਾਂ।
ਸੋ ਗੱਲਬਾਤ ਕੀਤੀ, ਉਹਨਾਂ ਦੇ ਫਾਦਰ ਸਾਹਿਬ ਵੀ ਨੇ ਇੱਥੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੇ?
ਸਰਬਜੀਤ ਸਿੰਘ।
ਸਰਬਜੀਤ ਸਿੰਘ ਜੀ, ਚਿਹਰੇ ਤੇ ਮੁਸਕਰਾਹਟ ਨਹੀਂ ਤੁਹਾਡੇ, ਕੀ ਗੱਲ ਹੈ? ਲੱਗਦਾ ਕੀ ਇਹ ਕੋਈ ਦੁੱਖ ਹੈ ਜਾਂ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ, ਕਿਉਂਕਿ ਖੁਸ਼ੀ ਦੇ ਆਂਸੂ ਨੇ ਜਾਂ?
ਬਿਲਕੁਲ ਖੁਸ਼ੀ ਦੇ ਆਂਸੂ, ਬਹੁਤ ਖੁਸ਼ ਹੋਇਆ ਵੀ ਇੱਥੋਂ ਤੱਕ ਅਸੀਂ ਪਹੁੰਚ ਨਹੀਂ ਸਕਦੇ, ਅੱਜ ਇਸਨੇ ਬੱਚੇ ਨੇ ਮਿਹਨਤ ਕਰਕੇ ਸਾਨੂੰ ਬੜੀ ਦੂਰ ਤੱਕ ਪਹੁੰਚਾ।
ਸੋ ਪਰਿਵਾਰ ਦੀ ਵੀ ਸਪੋਰਟ ਆ, ਤੁਹਾਡੀ ਵੀ ਸਪੋਰਟ ਆ, ਪਰਿਵਾਰ ਤੁਹਾਡਾ ਪਿੰਡ ਦੀ ਵੀ ਸਪੋਰਟ ਆ।
ਸਾਰੇ ਪਰਿਵਾਰ ਦੀ, ਸਾਰੇ ਪਿੰਡ ਦੀ ਵੀ ਸਾਰਿਆਂ ਦੀ ਸਪੋਰਟ ਹੈ ਜੀ, ਬਿਲਕੁਲ ਉਹਨਾਂ ਦੇ ਨਾਲ ਹੋ ਕੇ ਸਾਨੂੰ ਉਹਨਾਂ ਨੇ ਇੱਥੋਂ ਤੱਕ ਸਾਨੂੰ ਪਹੁੰਚਾਇਆ। ਹਾਂਜੀ।
ਨੇ ਮਿਹਨਤ ਕੀਤੀ ਹੈ ਤੁਹਾਡੇ ਬੱਚੇ ਨੇ, ਜੇ ਤੁਸੀਂ ਉਹਨੂੰ ਆਸ਼ੀਰਵਾਦ ਦਿੱਤਾ ਤੇ ਤੁਹਾਡੇ ਬੱਚੇ ਨੇ ਮਿਹਨਤ ਕੀਤੀ ਹੈ ਤੇ ਤੁਹਾਡਾ ਬੱਚਾ ਉੱਥੋਂ ਤੱਕ ਪਹੁੰਚਿਆ। ਮੈਂ ਦੇਖਦਾ ਪਿਆ ਸੀਗਾ ਤੁਹਾਡੇ ਚਿਹਰੇ ਤੇ ਮੁਸਕਰਾਹਟ ਨਹੀਂ ਹੈਗੀ, ਕਹਿਣ ਦਾ ਮੈਂ ਖੁਸ਼ੀ ਦੇ ਆਂਸੂ ਨੇ।
ਹਾਂਜੀ, ਬਿਲਕੁਲ ਖੁਸ਼ੀ ਦਾ ਸੀ। ਅਸੀਂ ਕਹਿ ਨਹੀਂ ਸਕਦੇ ਵੀ ਇੱਥੋਂ ਤੱਕ ਸਾਡਾ ਬੱਚਾ ਮਤਲਬ ਕਿ ਪਹੁੰਚ ਜਾਊਗਾ ਕਿ ਇੰਨੀ ਸਪੋਰਟ ਅਸੀਂ ਦੇ ਵੀ ਨਹੀਂ ਸਕਦੇ ਸਾਂ, ਪਰ ਲੇਕਿਨ ਉਹਨੇ ਸਾਨੂੰ ਉੱਥੋਂ ਤੱਕ ਪਹੁੰਚਾ ਦਿੱਤਾ ਬਸ। ਹਾਂਜੀ।
ਸੋ ਗੱਲਬਾਤ ਕੀਤੀ ਹੈ ਜੀ, ਕਹਿੰਦੇ ਜੀ ਪਰਿਵਾਰ ਦੀ ਸਪੋਰਟ ਰਹੀ ਤੇ ਨਾਲ ਦੀ ਨਾਲ ਪਿੰਡ ਦੀ ਵੀ ਸਪੋਰਟ ਰਹੀ ਹੈ। ਖੁਸ਼ੀ ਦੇ ਆਂਸੂ ਨੇ, ਤੁਸੀਂ ਦੇਖ ਸਕਦੇ ਹੋ ਕਿ ਭਾਵੁਕ ਕਰਨ ਵਾਲੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਾਂਗੇ ਤਸਵੀਰ ਦੇ ਵਿੱਚ ਕਿ ਫਾਦਰ ਆ ਉਹਨਾਂ ਦਾ ਰਮਨਦੀਪ ਦਾ, ਉਹਨਾਂ ਨੇ ਅੱਖਾਂ ਭਰ ਆਈਆਂ ਨੇ, ਕਹਿੰਦੇ ਕਿ ਇੱਥੋਂ ਤੱਕ ਪਹੁੰਚ ਨਹੀਂ ਸਕਦੇ, ਪ੍ਰਮਾਤਮਾ ਨੇ ਜਿੰਨੀ ਕੁ ਸਪੋਰਟ ਕੀਤੀ ਤੇ ਪ੍ਰਮਾਤਮਾ ਨੇ ਕਿਰਪਾ ਕੀਤੀ, ਨਾਲ ਦੀ ਨਾਲ ਬੂਲੇਵਾਲ ਪਿੰਡ ਨੇ ਵੀ ਪੂਰੀ ਪਰਿਵਾਰ ਵਾਂਗਰਾ ਸਪੋਰਟ ਕੀਤੀ ਹੈ। ਸੋ ਹੋਰ ਵੀ ਇੱਥੇ ਕੋਚ ਸਾਹਿਬ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਜੀ?
ਰਜਿੰਦਰ ਸਿੰਘ ਜੀ।
ਰਜਿੰਦਰ ਜੀ, ਕਿੱਦਾਂ ਦੇਖਦੇ ਹੋ ਪਰਿਵਾਰ ਦੇ ਵਿੱਚ ਖੁਸ਼ੀਆਂ ਹੋਣੀਆਂ ਚਾਹੀਦੀਆਂ, ਪਰ ਕਹਿੰਦੇ ਖੁਸ਼ੀ ਦੇ ਆਂਸੂ ਜਿਹੜੇ ਫਾਦਰ ਦੇ ਆ ਗਏ ਨੇ ਕਿ ਉੱਥੋਂ ਤੱਕ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ?
ਇਹ ਖੁਸ਼ੀ ਦੇ ਆਂਸੂ ਹੈ ਜੀ। ਪਹਿਲਾਂ ਤਾਂ ਸਾਰੇ ਪਿੰਡ ਨੂੰ ਬਹੁਤ ਬਹੁਤ ਵਧਾਈਆਂ ਜੀ। ਇਹ ਪਿੰਡ ਹੀ ਸਾਰਾ ਫੁੱਟਬਾਲ ਵਾਲਾ ਹੁੰਦਾ ਜੀ।
ਜੀ।
ਸਾਰੇ ਬਹੁਤ ਨਾਮਵਰ ਫੁੱਟਬਾਲ ਪਲੇਅਰ ਇੱਥੇ ਦੇ। ਇਹਦੇ ਪਰਿਵਾਰ 'ਚ ਵੀ ਦੋ ਵੱਡਾ ਭਰਾ ਵੀ ਬਹੁਤ ਵਧੀਆ ਪਲੇਅਰ ਆ, ਉਹ ਵੀ ਆਲ ਇੰਡੀਆ ਚੈਂਪੀਅਨ ਆ।
ਜੀ ਜੀ
ਸਾਰਾ ਪਰਿਵਾਰ ਹੀ ਫੁੱਟਬਾਲ ਵੱਡਾ ਸਿਆਪਤ ਹੈ।
ਜੀ।
ਸਾਰਾ ਪਿੰਡ ਹੀ ਬ- ਬਹੁਤ ਜ਼ਿਆਦਾ ਵਧੀਆ ਪਿੰਡ ਆ ਸਾਰਾ ਹੀ।
ਵੀ ਸਾਰਾ ਫੁੱਟਬਾਲ ਬਹੁਤ ਵਧੀਆ ਪਲੇਅਰ ਇੱਥੋਂ ਦੇ ਹੋਏ ਆ।
ਸੋ ਲੱਗਦਾ ਨਹੀਂ ਕਿ ਇਹ ਉਹਨਾਂ ਦੇ ਫਾਦਰ ਸਾਹਿਬ ਨੇ ਕਿਹਾ ਹੈ ਕਿ ਜਿੱਥੋਂ ਤੱਕ ਪਹੁੰਚਣਾ ਸੀਗਾ, ਪਰ ਸਾਡੀ ਕਦੇ ਉਮੀਦ ਵੀ ਨਹੀਂ ਸੀਗੀ, ਪਰ ਪ੍ਰਮਾਤਮਾ ਦੀ ਤੇ ਸਾਰੇ ਪਿੰਡ ਵਾਲਿਆਂ ਦੀ ਸਪੋਰਟ ਨਾਲ ਇੱਥੋਂ ਤੱਕ ਪਹੁੰਚਿਆ।
ਨਹੀਂ, ਮੁੰਡੇ ਦੀ ਆਪਣੀ ਮਿਹਨਤ ਬਹੁਤ ਜ਼ਿਆਦਾ ਜੀ। ਵੈਸੇ ਤਾਂ ਹੋਰ ਅੱਗੇ ਬਹੁਤ ਜਾਣਾ, ਹਜੇ ਤੇ ਕੁਛ ਵੀ ਨਹੀਂ। ਇਹਦੀ ਤਾਂ ਇਹ ਸ਼ੁਰੂਆਤ ਹੋਈ ਇਹਦੀ, ਬਹੁਤ ਦੂਰ ਤੱਕ ਜਾਣਾ ਇਹਨੇ ਤੇ ਬਹੁਤ ਲੰਮੀਆਂ ਵਧੀਆ ਖੇਡਾਂ ਖੇਡਣੀਆਂ ਹਜੇ ਇਹਨੇ। ਬਹੁਤ ਜ਼ਿਆਦਾ ਮੁੰਡਾ ਵਧੀਆ ਵਾ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਬੇਟੇ ਨੇ ਬੜੀ ਮਿਹਨਤ ਕੀਤੀ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਦੇ ਵਿੱਚ ਫਾਦਰ ਸਾਹਿਬ ਜਿਹੜੇ ਨੇ ਉਹਨਾਂ ਦਾ ਜਿਹੜਾ ਹੈ ਖੁਸ਼ੀ ਦੇ ਨਾਲ ਅਥਰੂ ਚੋਪੇ ਨੇ, ਕਿਉਂਕਿ ਕਹਿੰਦੇ ਕਿ ਉੱਥੋਂ ਤੱਕ ਪਹੁੰਚ ਨਹੀਂ ਸਕਦਾ ਜਿੱਥੋਂ ਤੱਕ ਸਾਡਾ ਬੇਟਾ ਪਹੁੰਚ ਗਿਆ ਪਰਿਵਾਰ ਦੀ ਮਦਦ ਦੇ ਨਾਲ ਤੇ ਪਿੰਡ ਵਾਲਿਆਂ ਦੀ ਮਦਦ ਦੇ ਨਾਲ। ਸੋ ਆਪਾਂ ਵੀ ਅਪੀਲ ਕਰਦੇ ਹਾਂ ਕਿ ਇਹ ਬੱਚਾ ਜਿਹੜਾ ਰਮਨਦੀਪ ਸਿੰਘ ਹੈ ਉਹ ਕਿਤੇ ਨਾ ਕਿਤੇ ਅੱਗੇ ਵੀ ਪਹੁੰਚੇ ਤੇ ਆਪਣੇ ਜ਼ਿਲ੍ਹਾ ਗੁਰਦਾਸਪੁਰ ਤੇ ਪਿੰਡ ਦਾ ਵੀ ਨਾਮ ਰੋਸ਼ਨ ਕਰੇ। ਹੋਰ ਵੀ ਇੱਥੇ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਇਹ ਗੁਰਸ਼ਨ ਸਿੰਘ।
ਸੋ ਫਿਰ ਕਿੱਦਾਂ ਲੱਗਦਾ ਕਿ ਬੇਟਾ ਜਿਹੜਾ ਇਹ ਪਿੰਡ ਦੇ ਵਿੱਚ ਆਇਆ ਤੇ ਅੱਜ ਬੱਲੇ ਬੱਲੇ ਕਰਾਤੀ ਪਿੰਡ ਵਾਲਿਆਂ ਨੇ, ਪਰਿਵਾਰ ਸਾਰੇ ਨੇ?
ਬਹੁਤ ਖੁਸ਼ੀ ਵਾਲੀ ਗੱਲ ਆ, ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ ਰਮਨਦੀਪ ਸਿੰਘ ਸਨ of Sarabjit Singh. ਸਾਡੇ ਪਿੰਡ ਦਾ ਹਰ ਬੱਚਾ ਜਿਹੜਾ ਵਾ ਚਾਰ ਸਾਲ ਦਾ ਜਿਹੜਾ ਉਹ ਫੁੱਟਬਾਲ ਨੂੰ ਪੈਰ ਮਾਰਨਾ ਸਿੱਖ ਜਾਂਦਾ ਉਦੋਂ ਹੀ।
ਜੀ।
ਤੇ ਸਾਡੇ ਪਿੰਡ ਦੇ ਬਹੁਤ ਜ਼ਿਆਦਾ ਪਲੇਅਰ ਪੈਦਾ ਹੋਏ ਨੇ। ਅਸੀਂ ਗੁਰਜੀਤ ਸਿੰਘ ਸਾਹਿਬ ਸਾਹਿਬ ਬੁੱਲੇ ਵਾਲੀ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਰਮਨਦੀਪ ਸਿੰਘ ਨੂੰ ਸਨਮਾਨਿਤ ਕੀਤਾ ਗਿਆ। ਤੇ ਬਾਕੀ ਖਿਡਾਰੀਆਂ 'ਚ ਵੀ ਇਹਨੂੰ ਵੇਖ ਕੇ ਬਹੁਤ ਉਤਸ਼ਾਹ ਵਾ ਵੀ ਆਪਾਂ ਫੁੱਟਬਾਲ ਨੂੰ ਛੱਡਣਾ ਨਹੀਂਗਾ, ਫੁੱਟਬਾਲ ਖੇਡਣਾ ਵਾ ਤੇ ਇਹ ਬੱਚਾ ਹੋਰ ਬੁਲੰਦੀਆਂ ਛੂਹੇਗਾ। ਸਾਨੂੰ ਇਹਨਾਂ ਤੇ ਬਹੁਤ ਆਸਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੱਲਬਾਤ ਕੀਤੀ, ਇੱਕ ਵਾਰੀ ਲਾਸਟ ਜਾਂਦੀ ਵਾਰ ਇੱਕ ਮੈਸੇਜ ਲੈਣਾ ਹੈ ਰਮਨਦੀਪ ਕੋ। ਰਮਨ ਜੀ, ਕਿੱਦਾਂ ਦੇਖਦੇ ਹੋ ਕਿ ਤੁਹਾਡੇ ਫਾਦਰ ਸਾਹਿਬ ਅੱਖਾਂ ਦੇ ਵਿੱਚੋਂ ਹੰਝੂ ਆ ਗਏ ਨੇ, ਕਹਿੰਦੇ ਨੇ ਕਿ ਖੁਸ਼ੀ ਦੇ ਆਂਸੂ ਹੈ, ਤਾਂ ਮੇਰਾ ਬੱਚਾ ਤਰੱਕੀਆਂ ਕਰੇ। ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜੇ ਲੋਕ ਐਦਾਂ ਹੀ ਟਾਈਮ ਆਪਣਾ ਵੇਸਟ ਕਰ ਦਿੰਦੇ ਨੇ, ਕੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ?
ਮੈਸੇਜ ਇਹੀ ਹੈ ਕਿ ਖੇਡਾਂ ਨਾਲ ਜੁੜੇ ਰਹੋ ਅਤੇ ਤੰਦਰੁਸਤੀ ਰਹਿੰਦੀ ਹੈ, ਨਾਲੇ ਮਾੜੇ ਕੰਮਾਂ ਤੋਂ ਬਚਿਆ ਰਹਿੰਦਾ ਅਤੇ ਵਧੀਆ ਤਰੱਕੀ ਹੁੰਦੀ ਹੈ, ਨਾਮ ਹੁੰਦਾ ਵਾ ਅਤੇ ਵਾਹਿਗੁਰੂ ਆਪੇ ਮਿਹਰ ਕਰਦਾ ਸਾਰਿਆਂ 'ਤੇ, ਫਿਰ ਮਾੜੇ ਕੰਮ ਤੋਂ ਦੂਰ ਰਹਿੰਦਾ।
ਸੋ ਗੱਲਬਾਤ ਕੀਤੀ ਜੀ, ਉਹਨਾਂ ਨੇ ਕਿਹਾ ਹੈ ਕਿ ਜੇ ਖੇਡ ਪ੍ਰਤੀ ਆਪਾਂ ਧਿਆਨ ਦੇਵਾਂਗੇ ਤੇ ਮਾੜੇ ਕੰਮਾਂ ਤੋਂ ਵੀ ਆਪਾਂ ਦੂਰ ਹੋ ਜਾਂਗੇ ਤੇ ਪਰਮਾਤਮਾ ਦੀ ਵੀ ਕਿਰਪਾ ਰਹਿੰਦੀ ਹੈ ਤੇ ਨਾਲ ਦੀ ਨਾਲ ਪਰਿਵਾਰ ਵੀ ਖੁਸ਼ ਰਹਿੰਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹਦੇ ਵਰਗੇ ਰਮਨਦੀਪ ਸਿੰਘ ਵਰਗੇ ਹੋਰ ਵੀ ਜਿੰਨੇ ਖਿਡਾਰੀ ਨੇ ਖੇਡ ਨੂੰ ਪਿਆਰ ਕਰਦੇ ਨੇ, ਉੱਥੋਂ ਤੱਕ ਵੀਡੀਓ ਜਾਣੀ ਚਾਹੀਦੀ ਹੈ ਤਾਂ ਕਿ ਇਹਨਾਂ ਵੱਲ ਵੇਖ ਕੇ ਉਹ ਵੀ ਕਿਤੇ ਨਾ ਕਿਤੇ ਮਕਾਮ ਤੇ ਪਹੁੰਚੇ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, Ludhiana live, ਗੁਰਦਾਸਪੁਰ।